ਸਾਨੂੰ ਸੱਦਾ ਦਿੱਤਾ ਗਿਆ akali dal waris punjab de ਉਹਨਾਂ 5 ਮੈਂਬਰੀ ਕਮੇਟੀ ਨੇ, ਭਾਈ ਤਰਸੇਮ ਸਿੰਘ ਤੇ ਉਹਨਾਂ ਦੇ ਸਾਰੇ ਸਾਥੀਆਂ ਨੇ, ਭਾਈ amritpal ਜੀ, ਕਿ ਅਸੀਂ ਤੁਹਾਡਾ ਮੀਟਿੰਗ ਕਰਨੀ ਚਾਹੁੰਦੇ ਹਾਂ।
ਜੀ।
ਆਪਾਂ ਘੱਟੋ ਘੱਟ ਧਾਰਮਿਕ ਖੇਤਰ ਦੇ ਵਿੱਚ ਸ਼੍ਰੋਮਣੀ ਕਮੇਟੀ ਚੋਣ ਆਵੇ, ਉਹਦੇ 'ਚ ਆਪਾਂ ਇੱਕ ਮਤ ਇਕੱਠੇ ਹੋ ਕੇ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਜੋ ਇੱਕੋ ਉਮੀਦਵਾਰ ਦੇਣਾ, ਆਪਸ ਵਿੱਚ ਨਾ ਟਕਰਾਈਏ ਤੇ ਕੋਈ ਜਿਹੜੀ ਕਾਬਜ਼ ਧਿਰ ਹੈ ਅੱਜ, ਜਿਹਦੇ ਕਰਕੇ ਸਾਰੇ ਸਿਧਾਂਤ ਜਿਵੇਂ ਕਹਿੰਦੇ ਨੇ ਮਲੀਆਮੇਟ ਹੋ ਰਹੇ ਨੇ, ਇਹਨਾਂ ਨੂੰ ਲਾਹਿਆ ਜਾਵੇ। ਜਿਵੇਂ ਮਹੰਤ ਬਣ ਕੇ ਬਹਿ ਗਏ ਸੀ, ਇਹਨਾਂ ਨੂੰ ਲਾਹੁਣ ਦਾ ਮੌਕਾ ਹੁਣ ਆਉਣਾ, ਆਪਾਂ ਇਕੱਠੇ ਹੋਈਏ। ਸਾਡੇ ਉਹਨਾਂ ਨੇ ਦੋਨਾਂ ਦੀ ਸਾਡੀ ਸਹਿਮਤੀ ਇਸ ਗੱਲ
ਮੀਟਿੰਗ ਫੈਸਲਾ ਇਹ ਹੋਇਆ ਵੀ ਇਹ
ਹਾਂ, ਇਹ ਇਕੱਠੇ ਹੋ ਗਏ। ਹੁਕਮਨਾਮੇ ਹੋਏ ਨੇ 2 ਦਸੰਬਰ 2024 ਤੋਂ ਲਾ ਕੇ ਲੋਕ ਸੰਗਤ ਦੇ ਵਿੱਚ ਏਡਾ ਬੜਾ ਉਤਸ਼ਾਹ ਸੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਿ ਹੁਣ ਸਾਰਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਹੋਏਗਾ।
ਜੀ।
ਸ਼੍ਰੋਮਣੀ akali dal ਦੀ ਪੁਨਰ ਸੁਰਜੀਤੀ ਵਾਸਤੇ ਭਰਤੀ ਆਰੰਭ ਕਰਨ ਵਾਸਤੇ akal takth sahib ਤੇ ਅਰਦਾਸ ਕਰਨ ਉਪਰੰਤ ਜਿਹੜੀ ਪੰਜਾਬ ਵਿੱਚ ਅਸੀਂ ਜਾਗਰੂਕਤਾ ਮੁਹਿੰਮ ਚਲਾਈ ਔਰ ਭਰਤੀ ਮੁਹਿੰਮ ਚਲਾਈ, ਹਰ ਜ਼ਿਲ੍ਹੇ 'ਚ ਮੇਰਾ ਖਿਆਲ ਆ ਅਸੀਂ ਮੀਟਿੰਗਾਂ ਤੇ ਜਾਂਦੇ ਸੀ, ਰੈਲੀਆਂ ਦਾ ਰੂਪ ਧਾਰ ਜਾਂਦੇ, ਹਜ਼ਾਰਾਂ ਦੀ ਗਿਣਤੀ ਤੁਸੀਂ ਦੇਖਿਆ ਹੋਣਾ।
ਜੀ ਜੀ
ਉਹਦਾ ਕਾਰਨ ਹੈ ਕਿ ਕਿਉਂਕਿ ਹਰ ਸਿੱਖ ਜਿਹੜਾ ਉਹ ਕਿਸੇ ਵਿਅਕਤੀ ਲਈ ਨਹੀਂ, ਫਿਰ ਹੁਕਮਨਾਮੇ ਦੀ ਪਾਲਣਾ ਕਰਨ ਵਾਸਤੇ ਅੱਗੇ ਆਉਂਦਾ, ਨਾ ਕਿ ਸਾਡੇ ਕਰਕੇ ਨਾ ਕਿਸੇ ਹੋਰ ਲਈ।
ਜਥੇਦਾਰ ਸਾਹਿਬ ਨੇ ਕਿਹਾ ਸੀ ਨਵੀਂ ਭਰਤੀ ਕਰੋ, ਤੁਹਾਨੂੰ ਲੱਗ ਰਿਹਾ ਵੀ ਤੁਸੀਂ ਨਵੀਂ ਭਰਤੀ ਕਰ ਰਹੇ ਹੋ ਕਿ ਪੁਰਾਣੇ ਜਿਹੜੇ ਨਾਰਾਜ਼ ਸੀ ਜਾਂ ਜਿਹੜੇ ਰੁੱਸੇ ਸੀ ਉਹਨਾਂ ਨੂੰ ਮਨਾ ਰਹੇ ਹੋ?
ਉਹ ਸਾਰੇ ਮੈਂਬਰ ਜਿਹੜੇ ਬਣੇ ਨੇ, ਮੇਰਾ ਖਿਆਲ ਇਸ ਮੌਕੇ ਤੱਕ ਅੱਜ ਤੱਕ ਮੈਂ ਮੋਟਾ ਜਿਹਾ ਹਿਸਾਬ ਸੀ ਲਾਇਆ, ਇਕੱਲੇ ਪੰਜਾਬ ਦੇ ਵਿੱਚੋਂ 14 ਲੱਖ ਮੈਂਬਰ ਬਣ ਚੁੱਕੇ ਜੀ। ਜਿਹੜੇ ਸਮਝੌਤੇ ਪਿੱਛੇ 20-22 ਸਾਲ ਚੱਲੇ ਵੀ, ਉਹ ਕਹਿਣ ਨੂੰ ਤਾਂ ਸਮਝੌਤੇ ਸੀਗੇ, ਪਰ ਉਹ ਜਾਤੀ ਸਮਝੌਤੇ ਸੀ ਜੀ, ਉਹ ਪਾਰਟੀ ਦੇ ਸਮਝੌਤੇ ਨਹੀਂ ਸੀ। ਉਹ ਰੌਲਾ ਉਦੋਂ ਪੈਂਦਾ ਰਿਹਾ ਵੀ ਸਮਝੌਤਾ ਪੰਜਾਬ ਦੇ ਮੁੱਦਿਆਂ ਤੇ ਕਿਉਂ ਨਹੀਂ ਕਰਦੇ, ਸਮਝੌਤਾ ਨਿੱਜੀ ਕਿਉਂ ਕਰਦੇ ਹੋ ਤੁਸੀਂ? ਨਿੱਜੀ ਕਿ ਮੈਨੂੰ ਵਜ਼ੀਰੀ ਦੇ ਦਿਓ, ਉਸ ਤੋਂ ਬਾਅਦ ਕੁਝ ਨਹੀਂ ਚਾਹੀਦਾ। ਪੰਜਾਬ ਦੇ ਚੰਡੀਗੜ੍ਹ ਦਾ ਪਾਣੀਆਂ ਦਾ ਮਸਲਾ, BBM ਦਾ ਮਸਲਾ, ਪੰਥ ਦੇ ਮਸਲੇ ਉਹ ਕਿੱਥੇ ਗਏ ਸਾਡੇ? ਉਹਨਾਂ ਦੇ ਕਦੇ ਸਾਡੀ ਸਾਂਝ ਸੀ, ਉਹ ਕਿਉਂ ਨਾ ਹੱਲ ਕਰਾ ਸਕੇ ਜੀ? ਇਹ ਸੀ ਸਿਰਫ ਆਪਣੀ ਨਿੱਜੀ ਮਫਾਦ ਸੀ ਪੰਥ ਸਾਰਾ। ਤਾਂ ਮੈਂ ਕਹਿੰਦਾ ਵੀ ਪੰਥ ਦੀ ਪਾਰਟੀ ਤੋਂ ਪੰਥ ਹੀ ਨਾਰਾਜ਼ ਹੋ ਗਿਆ ਤੇ ਫਿਰ ਕਿਸਾਨੀ ਵੀ ਨਾਰਾਜ਼ ਹੋ ਗਈ।
ਬਿਲਕੁਲ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜੀਰੇ ਹਲਕੇ ਦੇ ਮਖੂ ਸ਼ਹਿਰ ਦੇ ਗੁਰਦੁਆਰਾ ਬਾਬਾ ਬਾਠਾਂ ਵਾਲੇ ਦੇ ਵਿੱਚ ਇਕੱਠੇ ਹੋਏ ਆ ਔਰ ਅੱਜ ਜਿਹੜੀ akal takth sahib ਤੋਂ 7 ਮੈਂਬਰੀ ਕਮੇਟੀ ਬਣੀ ਸੀ, ਜਿਹਦੇ ਚ 2 ਮੈਂਬਰ ਰਿਜ਼ਾਈਨ ਕਰ ਜਾਂਦੇ ਨੇ, 5 ਮੈਂਬਰੀ ਕਮੇਟੀ ਦੇ ਵਿੱਚੋਂ ਸਰਦਾਰ ਸੰਤਾ ਸਿੰਘ ਜੀ ਅੱਜ ਆਪਣੀ ਸਮੁੱਚੀ ਟੀਮ ਦੇ ਨਾਲ ਇੱਥੇ ਜੀਰੇ ਹਲਕੇ ਦੇ ਡੈਲੀਗੇਟ ਤਿਆਰ ਕਰਨ ਲਈ ਪੁੱਜੇ ਨੇ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਸਰਦਾਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਤੇ ਤੁਹਾਡੇ ਚੈਨਲ ਤੇ ਸਾਰੇ ਸਰੋਤਿਆਂ ਦਾ, ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਜੀ?
ਹੁੰਗਾਰਾ ਤਾਂ ਅੱਜ ਤੁਸੀਂ ਜਿੱਥੇ ਖੜੇ ਹਾਂ ਆਪਾਂ, ਇਹ ਇੱਕ ਉਹਦਾ ਮਿਸਾਲ ਹੈ
ਜੀ।
ਅੱਠ ਜਿਸ ਦੇ ਹੁਕਮਨਾਮੇ ਹੋਏ ਨੇ 2 ਦਸੰਬਰ 2024 ਤੋਂ ਲਾ ਕੇ ਲੋਕ ਸੰਗਤ ਦੇ ਵਿੱਚ ਐਡਾ ਬੜਾ ਉਤਸ਼ਾਹ ਸੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ, ਕਿ ਹੁਣ ਸਾਰਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਹੋਏਗਾ, ਕਿਉਂਕਿ ਸ੍ਰੀ akal takth sahib ਦੀ ਫਸੀਲ ਤੋਂ ਹੁਕਮਨਾਮੇ ਨੂੰ ਹਰ ਸਿੱਖ ਦੁਨੀਆ ਸਿਰ ਝੁਕਾਉਂਦਾ ਹੈ ਪਰ ਬਦਕਿਸਮਤੀ ਕੋਈ ਸੱਜਣ ਸਿਰਫ ਚੌਧਰ ਲੈਣ ਦੇ ਲਈ, ਆਪਣੀ ਆਪਣੀ ਚੌਧਰ ਕਾਇਮ ਰੱਖਣ ਵਾਸਤੇ ਹੁਕਮਨਾਮੇ ਦੀ ਉਲੰਘਣਾ ਕਰਕੇ ਮਰਜ਼ੀ ਨਾਲ ਭਰਤੀ ਕਰਕੇ ਇੱਕ ਧੜਾ ਵੱਖਰਾ ਜੋ ਚਾਹੁੰਦਾ ਸੀ ਹੋ ਗਿਆ।
ਜੀ। ਜੀ।
ਪਰ ਸ੍ਰੀ akal takth sahib ਦੇ ਹੁਕਮ ਦੀ ਪਾਲਣਾ ਕਰਨ ਦੇ ਲਈ ਜੋ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਅਰਦਾਸ ਕੀਤੀ, 18 ਮਾਰਚ 2025 ਨੂੰ ਹੁਕਮਨਾਮੇ ਦੀ ਰੋਸ਼ਨੀ ਦੇ ਵਿੱਚ ਹੀ ਸ਼੍ਰੋਮਣੀ akali dal ਦੀ ਪੁਨਰ ਸੁਰਜੀਤੀ ਵਾਸਤੇ ਭਰਤੀ ਆਰੰਭ ਕਰਨ ਵਾਸਤੇ akal takth sahib ਤੇ ਅਰਦਾਸ ਕਰਨ ਉਪਰੰਤ ਜਿਹੜੀ ਪੰਜਾਬ ਵਿੱਚ ਅਸੀਂ ਜਾਗਰੂਕਤਾ ਮੁਹਿੰਮ ਚਲਾਈ ਔਰ ਭਰਤੀ ਮੁਹਿੰਮ ਚਲਾਈ, ਹਰ ਜ਼ਿਲ੍ਹੇ 'ਚ ਮੇਰਾ ਖਿਆਲ ਆ ਅਸੀਂ ਮੀਟਿੰਗਾਂ ਤੇ ਜਾਂਦੇ ਸੀ, ਰੈਲੀਆਂ ਦਾ ਰੂਪ ਧਾਰ ਜਾਂਦੇ ਸੀ, ਹਜ਼ਾਰਾਂ ਦੀ ਗਿਣਤੀ ਤੁਸੀਂ ਦੇਖਿਆ ਹੋਣਾ।
ਜੀ ਜੀ ਜੀ।
ਉਹਦਾ ਕਾਰਨ ਹੈ ਕਿ ਕਿਉਂਕਿ ਹਰ ਸਿੱਖ ਜਿਹੜਾ ਉਹ ਕਿਸੇ ਵਿਅਕਤੀ ਲਈ ਨਹੀਂ, ਫਿਰ ਹੁਕਮਨਾਮੇ ਦੀ ਪਾਲਣਾ ਕਰਨ ਵਾਸਤੇ ਅੱਗੇ ਆਉਂਦਾ, ਨਾ ਕਿ ਸਾਡੇ ਕਰਕੇ, ਨਾ ਕਿਸੇ ਹੋਰ ਵਿਅਕਤੀ ਕਰਕੇ।
ਪਰ ਨਵੀਂ ਭਰਤੀ, ਜਥੇਦਾਰ ਸਾਹਿਬ ਨੇ ਕਿਹਾ ਸੀ ਨਵੀਂ ਭਰਤੀ ਕਰੋ, ਤੁਹਾਨੂੰ ਲੱਗ ਰਿਹਾ ਵੀ ਤੁਸੀਂ ਨਵੀਂ ਭਰਤੀ ਕਰ ਰਹੇ ਹੋ ਕਿ ਪੁਰਾਣੇ ਜਿਹੜੇ ਨਾਰਾਜ਼ ਸੀ ਜਾਂ ਜਿਹੜੇ ਰੁੱਸੇ ਸੀ ਉਹਨਾਂ ਨੂੰ ਮਨਾ ਰਹੇ ਹੋ?
ਮੈਂ ਬੇਨਤੀ ਕਰਾਂ, ਹੁਕਮਨਾਮਾ ਕੀ ਸੀ? ਹੁਕਮਨਾਮਾ ਸੀ ਕਿ ਸ਼੍ਰੋਮਣੀ akali dal ਦੀ ਆ ਜਿਹੜੀ ਲੀਡਰਸ਼ਿਪ ਆ, ਜਿਹੜੇ ਗੁਨਾਹ ਜਿਨ੍ਹਾਂ ਨੇ ਗਲਤੀਆਂ ਤੇ ਗੁਨਾਹ ਕੀਤੇ ਨੇ, ਆਪਣੀਆਂ ਗਲਤੀਆਂ ਤੇ ਗੁਨਾਹਾਂ ਕਾਰਨ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੇ ਨੇ, ਔਰ ਇਸ ਲਈ ਸ਼੍ਰੋਮਣੀ akali dal ਦੀ ਪੁਨਰ ਸੁਰਜੀਤੀ ਲਈ, ਕਿਉਂਕਿ ਪੁਨਰ ਸੁਰਜੀਤੀ ਲੋੜ ਪਈ, ਬਿਲਕੁਲ ਹਾਸ਼ੀਏ ਤੇ ਪਾਰਟੀ ਚਲੀ ਗਈ, ਮੁੜ ਕੇ ਖੜਾ ਕਰਨ ਵਾਸਤੇ, ਇਹਨੂੰ ਮੁੱਢ ਤੋਂ ਆਰੰਭ ਕਰਨ ਵਾਸਤੇ ਕਹਿ ਲਈਏ, ਇਹਦੀ ਜੜ ਮੁੱਢ ਤੋਂ ਲਾਉਣ ਵਾਸਤੇ ਲੋੜ ਹੈ ਕਿ ਇਹ ਨਹੀਂ ਨਹੀਂ ਨਹੀਂ, ਮੇਰੀ ਬੇਨਤੀ ਸੁਣੋ, ਮੈਂਬਰ ਕੋਈ ਵੀ ਬਣ ਸਕਦਾ, ਇਹ ਕੋਈ ਪੁਰਾਣੇ ਨਵੇਂ ਵਾਲਾ ਸਵਾਲ ਨਹੀਂ।
ਨਵੇਂ ਚਿਹਰਿਆਂ ਦੀ ਲੋੜ ਨਹੀਂ ਗੀ ਜੀ ਕਿ ਆਪਾਂ ਪੁਰਾਣੇ ਉਹੀ। ਜੀ।
ਮੈਂਬਰ ਜਿਹੜੇ ਹੁਣ ਅਸੀਂ 50 ਸਾਲ ਦੇ ਮੈਂਬਰ ਬਣਦੇ ਹੁੰਦੇ ਆ, ਇਹ ਨਹੀਂ ਮੈਂ ਮੈਂਬਰ ਨਹੀਂ ਬਣ ਸਕਦਾ। ਅਸੀਂ ਇਸ ਹੁਕਮਨਾਮੇ ਦੀ ਪਾਲਣਾ ਕਰਦੇ, ਉਹਦੀ ਰੋਸ਼ਨੀ ਵਿੱਚ ਇਸ ਜਥੇਬੰਦੀ ਦਾ ਜਿਹੜੀ ਪੁਨਰ ਸੁਰਜੀਤ ਹੋ ਰਹੀ ਹੈ ਸ਼੍ਰੋਮਣੀ akali dal, ਉਹਦਾ ਮੈਂਬਰ ਬਣ ਸਕਦੇ, ਉਹ ਬਣ ਰਹੇ ਨੇ। ਉਹ ਸਾਰੇ ਮੈਂਬਰ ਜਿਹੜੇ ਬਣੇ ਨੇ, ਮੇਰਾ ਖਿਆਲ ਇਸ ਮੌਕੇ ਤੱਕ ਅੱਜ ਤੱਕ ਮੈਂ ਮੋਟਾ ਜਿਹਾ ਹਿਸਾਬ ਸੀ ਲਾਇਆ, ਇਕੱਲੇ ਪੰਜਾਬ ਦੇ ਵਿੱਚੋਂ 14 ਲੱਖ ਮੈਂਬਰ ਬਣ ਚੁੱਕੇ ਜੀ। ਔਰ ਜੈਨੂਅਨ।
ਜੇ ਆਪਾਂ ਗੱਲ ਸੁਣੋ, ਇਸ ਤਰੀਕੇ ਦੀ ਗੱਲ ਕਰੀਏ, ਪਿਛਲੇ ਸਮੇਂ 'ਚ akali dal ਨੇ ਵਿਖਾਤਾ ਸੀ ਵੀ ਇੰਨੇ ਲੱਖ ਬੰਦਾ ਸਾਡੇ ਨਾਲ ਏ, ਜੇ ਆਪਾਂ ਉਹ ਉਸੇ ਲਿਸਟ ਤੇ ਆਪਾਂ ਚੱਲਣਾ ਹੈ, ਕੋਈ ਨਵੇਂ ਚਿਹਰੇ ਨੌਜਵਾਨੀ ਨੂੰ ਕਿਉਂ ਨਹੀਂ ਮਤਲਬ ਭਰਤੀ ਕੀਤਾ ਜਾ ਰਿਹਾ?
ਨਹੀਂ ਨਹੀਂ, ਮੇਰੀ ਬੇਨਤੀ ਸੁਣੋ, ਇਸ ਨੌਜਵਾਨੀ ਤੁਹਾਡੇ ਸਾਹਮਣੇ ਆ, ਇਹ ਨੌਜਵਾਨ ਵੀ ਨੇ, ਬੀਬੀਆਂ ਵੀ ਨੇ, ਇਹ ਤੇ ਸਾਰੇ ਵਰਗਾਂ ਦੇ ਆਉਂਦੇ ਨੇ।
ਹਾਂਜੀ। ਪਰ ਕੋਈ ਉਮਰ ਲਿਮਟ ਹੈਗੀ ਹੈ ਸਰਦਾਰ ਸਾਹਿਬ?
ਮੇਰੀ ਉਮਰ ਭਰਤੀ 18 ਸਾਲ ਘੱਟੋ ਘੱਟ ਹੈ ਜੀ, ਵੱਧ ਦੀ ਕੋਈ ਨਹੀਂ, ਵੱਧ ਦੀ ਕੋਈ ਨਹੀਂ।
ਵਾਧੀ ਕੋਈ ਨਹੀਂ।
ਵੋਟਰ 18 ਸਾਲ ਦੀ ਉਮਰ ਦਾ ਘੱਟੋ ਘੱਟ ਹੈ ਜੀ, ਮੈਂਬਰ ਹੀ ਬਣ ਸਕਦੇ।
ਪਰ ਨਹੀਂ, ਜਿਹਨੇ ਇਲੈਕਸ਼ਨ ਲੜਨਾ ਜਾਂ ਉਹਨਾਂ ਦੀ ਵੀ ਕੋਈ ਏਜ ਲਿਮਟ ਹੋਣੀ ਚਾਹੀਦੀ ਕਿ ਨਹੀਂ?
ਉਹਨੇ ਉਹ ਤਾਂ ਜਦੋਂ ਸਾਡਾ ਵਿਧਾਨ ਸਭਾ ਜਦੋਂ ਜਨਰਲ ਡੈਲੀਗੇਟ ਇਜਲਾਸ ਪ੍ਰਧਾਨ ਦੀ ਚੋਣ ਮੌਕੇ ਹੋਣਾ ਨਾ, ਇੱਕ ਅਸੀਂ ਸ਼੍ਰੋਮਣੀ akali dal ਦਾ ਸਾਨੂੰ ਹੁਕਮ ਇਹ ਹੈ ਨਾ ਵੀ akali dal ਦੇ ਵਿਧਾਨ ਮੁਤਾਬਕ ਭਰਤੀ ਕਰਨੀ ਹੈ, ਪਰ ਜਿਹੜਾ ਪ੍ਰਵੇਲ ਕਰਦਾ, ਜਿਹੜਾ ਇਸ ਮੌਕੇ ਚੱਲਦਾ ਵਿਧਾਨ ਇਹੀ ਕਹਿੰਦਾ ਜਿਹੜਾ ਮੈਂ ਤੁਹਾਨੂੰ ਬੇਨਤੀ ਕਰਦਾ। ਨੰਬਰ 1, ਜਿੱਦਣ ਡੈਲੀਗੇਟ ਇਜਲਾਸ ਹੋਣਾ, ਪ੍ਰਧਾਨ ਦੀ ਚੋਣ ਹੋਣੀ ਹੈ, ਉਹ ਦਿਨ ਸਾਰਾ ਸਾਡਾ ਓਵਰਹਾਲਿੰਗ ਕੀਤਾ ਹੋਇਆ ਜਿਹੜਾ ਨਵਾਂ ਵਿਧਾਨ, ਉਹ ਵੀ ਸੰਗਤ ਦੇ ਸਾਹਮਣੇ ਰੱਖਾਂਗੇ ਵੀ ਹੁਣ ਅੱਜ ਤੋਂ ਇਹ ਵਿਧਾਨ ਲਾਗੂ ਹੈ।
ਜੀ।
ਜਿਹੜੀ ਤੁਸੀਂ ਜ਼ਿਕਰ ਕਰਦੇ ਹੋ, ਸ਼੍ਰੋਮਣੀ akali dal ਦਾ ਜਿਹੜਾ ਪ੍ਰਧਾਨ ਬਣੇਗਾ ਕੋਈ ਚੋਣ ਨਹੀਂ ਲੜੇਗਾ, ਕੇਵਲ ਪਾਰਟੀ ਦੀ। ਤੂੰ ਕਹਿੰਦਾ ਵੱਖਰਾ ਨਹੀਂ, ਬਿਲਕੁਲ ਵੱਖਰਾ ਕਰਾਂਗੇ ਤੂੰ, ਕਿਉਂਕਿ ਸੰਗਤ ਦੀ ਆਵਾਜ਼ ਹੈ ਜਿੱਥੇ ਜਿੱਥੇ ਪੰਜਾਬ 'ਚ ਅਸੀਂ ਗਏ ਹਾਂ, ਪੰਜਾਬ ਨਹੀਂ ਇਕੱਲੇ, ਦੂਜੀਆਂ ਸਟੇਟਾਂ ਵਿੱਚ, ਵਿਦੇਸ਼ਾਂ ਵਿੱਚ ਵੀ। ਆਨਲਾਈਨ ਮੈਂ ਬੇਨਤੀ ਕਰਨਾ, ਤੁਸੀਂ ਕਹਿੰਦੇ ਭਰਤੀ ਇੰਨੀ ਕਰ ਲਈ, ਉਹ ਵੀ ਕਹਿੰਦੇ ਨੇ ਠੀਕ ਹੈ ਸਾਡੀ ਯਾਰ ਉਹਨਾਂ ਦੀ ਭਰਤੀ, ਜਦ ਮੈਂ ਦਾਅਵਾ ਨਹੀਂ ਇਸ ਗੱਲ ਦਾ, ਪਰ ਜੇ ਕੋਈ ਚੈੱਕ ਕਰਨਾ ਚਾਹੇ ਨਾ ਪਤਾ ਲੱਗ ਜੂ ਵੀ ਕੌਣ ਸਹੀ ਹੈ ਤੇ ਕੌਣ ਗਲਤ ਹੈ। ਮੈਂ ਇਸ ਪਾਸੇ ਨਹੀਂ ਜਾਵਾਂ। ਸਾਡਾ ਏਜੰਡਾ ਹੈ ਸਾਡਾ ਏਜੰਡਾ, ਸਾਡਾ ਉਹ ਉਹਨਾਂ ਨੇ ਕਰ ਲਿਆ ਜੀ ਤਾਂ ਲੋਕ ਸੰਗਤ ਜਾਣਦੀ ਹੈ।
ਤੇ ਉਹਨਾਂ ਵੀ ਰੈਲੀਆਂ
ਉਹ ਇੱਧਰ ਸੰਗਤ ਜਾਣਦੀ ਹੈ, ਸਾਨੂੰ ਵੀ ਤੇ ਗੁਰੂ ਜਾਣਦਾ। ਨੰਬਰ 1, ਮੇਰੀ ਬੇਨਤੀ ਇਹ ਹੈ, ਜਿਹੜੀ ਪੰਥਕ ਪਾਰਟੀ ਤੋਂ ਮੈਂ ਬੇਨਤੀ ਕਰਕੇ ਹਟਿਆ ਪੰਥ ਦੇ ਲਾਂਭੇ ਕਿਉਂ ਹੋਇਆ ਦਾ ਕਾਰਨ ਸੀ ਕਿਉਂਕਿ ਅਸੀਂ ਪੰਥਕ ਏਜੰਡਾ ਛੱਡਤਾ, ਪੰਥਕ ਸਿਧਾਂਤ ਰੋਹ ਰੀਤਾਂ ਛੱਡ ਕੇ ਇੱਕ ਵਿਅਕਤੀ ਵਿਸ਼ੇਸ਼ ਕਹਿ ਲਈਏ, ਇੱਕ ਕੰਪਨੀ ਵਾਂਗੂ ਇੱਕ ਸੀਈਓ ਬਣ ਕੇ ਕੰਪਨੀ ਚਲਾਉਣ ਲੱਗ ਗਏ, ਪਾਰਟੀ ਚਲਾਉਣ ਲੱਗ ਗਏ, ਔਰ ਪੰਥ ਦੇ ਵਿੱਚ ਤਾਂ ਬਿਲਕੁਲ ਨਹੀਂ ਪ੍ਰਵਾਨ ਹੋ ਸਕਦੇ।
ਜੀ, ਇਹ ਰੋਹ ਰੀਤਾਂ ਦੀ ਉਲੰਘਣਾ ਜਿਹੜੀ ਇਹ ਮਰਿਆਦਾ ਭੰਗ ਹੋਈ ਹੈ, ਇਹ 2-4 ਸਾਲ ਚ ਹੀ ਹੋਈ ਹੈ ਕਿ ਪਿਛਲੇ 10-15 ਸਾਲਾਂ ਤੋਂ?
ਡੇਢ ਦਹਾਕੇ ਤੋਂ ਹੁੰਦੀ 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 ਹੈ, ਹੁਣ ਤਾਂ ਸਿਰੇ ਲੱਗ ਗਈ ਨਾ।
ਉਦੋਂ ਤੁਸੀਂ ਪਾਰਟੀ ਸਰਗਰਮ ਸੋ, ਉਦੋਂ ਕਿਉਂ ਨਹੀਂ ਤੁਸੀਂ ਬੋਲੇ?
ਜਦੋਂ ਆਪਾਂ ਘਰ 'ਚ ਕਦੇ ਕਲੇਸ਼ ਪੈਂਦਾ ਨਾ, ਤੁਸੀਂ ਘਰ ਚਲਾਉਂਦੇ ਹੋ, ਇੱਕ ਦਿਨ ਆਪਾਂ ਘਰ 'ਚ ਕੰਧ ਨਹੀਂ ਕੱਢਦੇ, ਇੱਕ ਦਿਨ ਘਰੋਂ ਘਰੋਂ ਰੁੱਸ ਕੇ ਨਹੀਂ ਭੱਜਦੇ, ਘਰ 'ਚ ਬੈਠ ਕੇ ਕੋਸ਼ਿਸ਼ ਕਰਦੇ ਆ, ਰਿਸ਼ਤੇਦਾਰਾਂ ਨੂੰ ਬੁਲਾਉਂਦੇ ਆ, ਸੰਗ ਯਾਰ ਸਮਝਾਓ ਇਹਨੂੰ, ਹੁੰਦਾ ਕਿ ਨਹੀਂ ਹੁੰਦਾ? ਇਹ ਸਾਡਾ ਯਤਨ ਰਿਹਾ। ਮੈਂ ਚੈਲੰਜ ਕਰਕੇ ਕਹਿੰਦਾ ਵੀ ਨਹੀਂ ਕਿਹਾ ਤਾਂ ਦੱਸਣ ਉਹ ਵੀ ਹਾਂ ਸਾਨੂੰ ਕਿਹਾ ਨਹੀਂ, ਬਾਰ-ਬਾਰ ਕਿਹਾ ਵੀ ਇੱਥੇ ਖਤਾ ਖਾ ਰਿਹਾ ਸੀ, ਡਿੱਗਾਂਗੇ ਇੱਕ ਦਿਨ, ਪੰਥ ਨੇ ਸਾਨੂੰ ਬਖਸ਼ਣਾ ਨਹੀਂ ਹੈ। ਫਿਰ ਇੱਕ ਦਿਨ ਬੈਠੇ ਨੇ ਆਪਣੇ ਆਪਣੇ ਚਰਨ ਸੁਧਾਰ ਲਹਿਰ ਵਿੱਚੋਂ ਚੱਲੀ, ਅਲੱਗ ਹੋਈ, ਅਸੀਂ ਅਲੱਗ ਹੋਏ। akal takth sahib ਤੇ ਖੁਦ ਆ ਕੇ ਬੇਨਤੀ ਕੀਤੀ ਲਿਖਤੀ ਰੂਪ ਵੀ ਆਇਆ ਸਾਤੋਂ ਗਲਤੀਆਂ ਤੇ ਅਵਗਿਆਵਾਂ ਹੋਈਆਂ ਨੇ, ਗੁਨਾਹ ਕਿਉਂ ਹੋਏ ਨੇ, ਅਸੀਂ ਉਹਦੇ ਗੁਨਾਹਗਾਰ ਹਾਂ ਜੀ, ਸਾਨੂੰ ਜਿਹੜਾ ਵੀ ਗੁਰੂ ਅਤੇ ਗੁਰੂ ਦਾ ਪੰਥ ਤੁਸੀਂ ਹੁਕਮਨਾਮਾ ਕਰੋ, ਅਸੀਂ ਸਜ਼ਾ ਭੁਗਤਣ ਲਈ ਤਿਆਰ ਹਾਂ, ਉਸ ਤਨਖਾਹ ਲਾਉਣ ਲਈ ਤਿਆਰ, ਮੰਨਣ ਲਈ ਤਿਆਰ ਹਾਂ, ਭੁਗਤਾਂਗੇ। ਔਰ ਜਿਵੇਂ ਉਹਨਾਂ ਨੇ ਸਾਰਾ ਇਕੱਲੇ ਇਕੱਲੇ ਦਾ ਦੇਖਿਆ, ਜਿਹੜੇ ਜਿਹੜੇ ਜਿੱਥੇ ਜਿੱਥੇ ਸਮੇਂ ਦੇ ਦੌਰਾਨ ਕੀ ਕੀ ਉਹਨਾਂ ਸਾਰਿਆਂ ਨੂੰ ਸਾਹਮਣੇ ਤੁਹਾਡੇ ਲਿਆਂਦਾ। ਸਾਰੀ ਗੱਲ ਤੁਹਾਡੀ ਦੇਖਿਓ, ਮੇਰਾ ਕਹਿਣ ਦਾ ਭਾਵ ਹੈ ਸਾਰੀਆਂ ਗੱਲਾਂ ਹੋਈਆਂ। ਦੂਜੀ ਜਿਹੜੀ ਹੁਣ ਦੀ ਗੱਲ ਆਪਾਂ ਭਰਤੀ ਦੀ ਗੱਲ ਕਰਦੇ ਹਾਂ ਕਿ ਥੋੜੀ ਜਿਹੀ ਗੱਲ ਨੂੰ।
ਬਾਗੀ ਧੜਾ ਨਾਲ ਆ ਜੀ।
ਬਾਗੀ ਕਿਹੜਾ?
ਜਿਹੜਾ ਬਾਦਲ ਪਰਿਵਾਰ ਤੋਂ ਹਾਂ, ਨਹੀਂ, ਉਹਨਾਂ ਨੇ ਕਿਹਾ ਸੀ ਨਾ ਜੀ, ਉਹਨਾਂ ਨੇ ਆਪਣੇ ਆਪ ਨੂੰ ਕਿਹਾ ਸੀ ਇਹ ਬਾਗੀ ਧੜਾ।
ਨਾ, ਕੋਈ ਬਾਗੀ ਨਾ ਆਖੋ ਜੀ। ਬਾਗੀ ਕੌਣ ਹੁੰਦਾ ਜੀ? ਨਹੀਂ ਨਹੀਂ, ਉਹ ਕਿਸੇ ਨੇ ਨਹੀਂ ਕਿਹਾ ਜੀ ਬਾਗੀ। ਬਾਗੀ ਮਾਫ ਕਰਨਾ।
ਹਾਂਜੀ, ਇਹ ਨਾਰਾਜ਼ ਸੀ। ਨਹੀਂ, ਇੱਕ ਬਾਗੀ ਇੱਕ ਦਾਗੀ, ਇਸ ਤਰ੍ਹਾਂ ਗੱਲ ਚੱਲਦੀ ਵੀ ਇੱਕ ਦਾਗੀ ਧੜਾ, ਇੱਕ ਬਾਗੀ ਧੜਾ, ਇੱਕ ਨਾਰਾਜ਼ ਧੜਾ।
ਮਾਈਂਡ ਨਾ ਕਰਿਓ।
ਹਾਂਜੀ,
ਇਹ ਸ਼ਬਦ ਪਤਾ ਕਿਹਨੇ ਕਹੇ ਨੇ? ਇਹ ਮੀਡੀਆ ਵਾਲੇ ਨੇ, ਸਾਡਾ ਕੋਈ ਮਾਈਂਡ ਨਾ ਕਰਿਓ, ਕਿਉਂਕਿ ਉਹ ਤਾਂ ਅਸੀਂ ਦਾਗੀ ਹੋ ਕੇ akal takth sahib ਵੀ ਕਿਹਾ ਗਿਆ।
akal takth sahib ਤੇ ਵੀ ਕਿਹਾ ਗਿਆ ਸੀ ਬਾਗੀ।
ਸੁਣ ਮੈਂ ਨਹੀਂ, ਆ ਜਿਹੜੇ ਕੋਈ ਦਾਗੀ ਬਣੇ, ਜਿਹੜੇ ਦਾਗ ਲੱਗ ਚੁੱਕੇ ਜਿਨ੍ਹਾਂ ਨੂੰ, ਔਰ ਜਿਹੜੇ ਇਹਨਾਂ ਤੋਂ ਅਲੱਗ ਹੋ ਗਏ ਉਹਨਾਂ ਨੂੰ ਬਾਗੀ ਸ਼ਬਦ ਵਰਤਿਆ ਗਿਆ। ਬਾਗੀ ਕਹਿ ਲਓ ਤੁਸੀਂ, ਬਾਗੀ ਕੌਣ ਹੁੰਦਾ? ਜੇ ਹੁਣ ਆਪਾਂ ਸ਼ੁਰੂ ਲਈਏ, ਬਾਗੀ ਦੀ ਪਰਿਭਾਸ਼ਾ ਕੀ ਹੈ? ਜਿਹੜੇ ਉਸ ਉਹਨਾਂ ਜਿਹੜੇ ਉਹ ਜਿਹੜਾ ਬੰਦਾ ਕੋਈ ਕਰ ਰਿਹਾ, ਕੋਈ ਸਰਕਾਰਾਂ, ਗੁਰੂ ਨਾਨਕ ਸਾਹਿਬ ਦੀ ਬਾਗੀ ਸੀ, ਬਾਬਰ ਤੋਂ ਸੁਣੋ ਤੇ
ਪਰ ਬਗਾਵਤ ਉਹਨਾਂ ਨੇ ਉਦੋਂ ਕੀਤਾ ਨਾ, ਬਾਬਰ ਨੂੰ ਜਾਬਰ ਕਿਹਾ ਆਪਾਂ ਜਦੋਂ, ਉਦੋਂ ਆਪਾਂ ਜਾਬਰ ਕਿਹਾ ਹੀ ਨਹੀਂ ਜਦੋਂ ਸੱਤਾ ਦੇ ਵਿੱਚ ਸੀ।
ਬੜਾ ਕੁਛ ਗਿਆ ਜੀ, ਬੜਾ ਕੁਛ ਗਿਆ ਜੀ।
ਮੀਡੀਆ 'ਚ ਨਹੀਂ ਨਾ ਕਿ ਅੰਦਰ ਖਾਤੇ ਬੰਦ ਕਮਰੇ 'ਚ।
ਮੀਡੀਆ 'ਚ ਬਹੁਤ ਚੱਲਦਾ ਰਿਹਾ ਤੇ ਸੁਣਿਆ ਨਹੀਂ ਹੋਣਾ, ਮੀਡੀਆ ਬੜਾ ਚੱਲਦਾ ਰਿਹਾ, ਜੇ ਕਹਿਣ ਕਈ ਗਏ।
ਹਾਂਜੀ, ਅੱਛਾ
ਹੁਣ ਆਪਾਂ ਇਹ ਜਦ ਕਹੇ ਵੀ ਉਦੋਂ ਦਿਖਾਓ ਜੀ ਕਿੱਥੇ ਆ ਨਾ, ਗੱਲ ਮੈਂ ਅੱਜ ਦੀ ਕਰਾਂ, ਆਪਾਂ ਘੁੰਮ ਘੁੰਮ ਗੱਲ ਮੁਕਾਈਏ, ਉਹਦਾ ਲੰਬੀ ਗੱਲ ਹੋ ਜੂਗੀ।
ਜੀ।
ਮੇਰਾ ਕਹਿਣ ਦਾ ਭਾਵ ਜਿਹੜੀ ਹੁਕਮਨਾਮੇ ਦੀ ਰੋਸ਼ਨੀ ਵਿੱਚ ਭਰਤੀ ਚੱਲ ਰਹੀ ਹੈ, ਅਸੀਂ ਪੰਜੇ ਸੱਜਣਾ ਦੀ ਡਿਊਟੀ ਜਿਹੜੀ ਭਰਤੀ ਤੋਂ ਬਾਅਦ ਜਿਹੜਾ ਅਸੀਂ ਇੱਕ ਸੰਗਤ ਦੇ ਵਿਦੇਸ਼ਾਂ ਦੇ ਵਿੱਚ ਆਨਲਾਈਨ ਭਰਤੀ ਹੈ, ਲੱਖਾਂ ਦੀ ਗਿਣਤੀ 'ਚ ਹੋਈ ਹੈ।
ਜੀ,
ਦੂਜੀਆਂ ਸਟੇਟਾਂ 'ਚ ਤੁਸੀਂ ਮੰਨੋ ਕਰਨਾਟਕਾ ਵਰਗੀ ਸਟੇਟ ਤੋਂ, ਮੰਨੋ ਗੁਜਰਾਤ ਵਰਗੀ, ਆਪਣੇ ਉੱਤੇ ਮਹਾਰਾਸ਼ਟਰ ਸਟੇਟ ਤੋਂ, ਤਾਮਿਲਨਾਡੂ ਵਰਗੀ ਸਟੇਟ ਤੋਂ ਮੰਨੋਗੇ ਭਰਤੀ ਹੋ ਆਈ ਹੈ।
ਕੀ ਬਾਤ।
ਹੋਰ ਜਿੰਨੇ ਬਾਹਰ ਵਿਦੇਸ਼ਾਂ ਦੇ ਵਸਦੇ ਸਿੱਖ ਨੇ, ਉਹਨਾਂ ਸਾਰਿਆਂ ਨੇ, ਪੰਜਾਬੀ ਨੇ ਇਵਨ, ਭਾਵੇਂ ਦੂਜੀ ਕਮਿਊਨਿਟੀਆਂ ਸੰਬੰਧ ਰੱਖਦੇ ਨੇ, ਕੋਈ ਹਿੰਦੂ ਭਰਾ ਨੇ ਸਾਡੇ, ਮੁਸਲਮਾਨ ਭਰਾ ਨੇ, ਉਹਨਾਂ ਸਾਰਿਆਂ ਨੇ ਮੈਂਬਰਸ਼ਿਪ ਲਈ ਹੈ। ਭਾਵੇਂ ਗਿਣਤੀ ਘੱਟ ਵਾ, ਇਹ ਨਹੀਂ ਉਹਨਾਂ ਦਾ ਪੰਜਾਬ ਦੇ ਪੰਥ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।
ਕੀ ਬਾਤ। ਹੂੰ ਹੂੰ
ਪੰਥ ਦਾ ਮਤਲਬ ਹੈ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਮੰਨਣ ਵਾਲੇ ਸਾਰੇ ਪੰਥਕ।
ਹੂੰ
ਜੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਕੋਈ ਗੈਰ ਸਿੱਖ ਵੀ ਹੈ, ਸਾਰੀਆਂ ਕਮਿਊਨਿਟੀਆਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਅੱਜ ਤਾਂ ਦੁਨੀਆ ਮੰਨਦੀ ਹੈ, ਪੰਜਾਬ ਤਾਂ ਮੰਨਣਾ ਹੀ ਮੰਨਣਾ।
ਹੂੰ ਹੂੰ
ਇਸ ਲਈ ਉਹ ਸਾਰੇ ਇਸ ਪਾਰਟੀ ਨੂੰ ਮਜ਼ਬੂਤ ਕੇ ਸਾਡੀ ਇੱਕ ਧਿਰ ਚਾਹੀਦੀ ਹੈ ਪੰਥਕ ਮਜ਼ਬੂਤ ਹੋਵੇ, ਸ਼੍ਰੋਮਣੀ akali dal ਪੁਨਰ ਸੁਰਜੀਤ ਹੋਵੇ, ਤਾਂ ਕਿ ਪੰਥ ਤੇ ਪੰਜਾਬ ਦੀ ਅਗਵਾਈ ਕਰਨ ਵਾਲੀ ਖੇਤਰੀ ਪਾਰਟੀ ਮਜ਼ਬੂਤ ਹੋਵੇ, ਤਾਂ ਸਾਡੇ ਪੰਥਕ ਮਸਲੇ ਤੇ ਪੰਜਾਬ ਦੇ ਮਸਲੇ ਹੱਲ ਹੋਣਗੇ।
ਇਹ 'ਚ ਕੋਈ ਦੋ ਰਾਏ ਨਹੀਂ ਜੀ, ਸੰਗਤ ਦੇ ਵਿੱਚ ਉਤਸ਼ਾਹ ਹੈਗਾ ਹੈ।
ਬਿਲਕੁਲ।
ਜਿਵੇਂ ਤੁਸੀਂ ਭਰਤੀ ਦੀ ਗੱਲ ਕਰਦੇ ਹੋ, ਭਰਤੀ ਹੋਈ ਆ, ਵਾਕਈ ਹੋਈ ਆ, ਪਰ ਸੰਗਤ ਦੇ ਦਿਲ ਦੇ ਵਿੱਚ ਇੱਕ ਸ਼ੰਕਾ ਵੀ ਹੈਗਾ ਵੀ ਕਿਤੇ ਫੇਰ ਸੁਖਬੀਰ ਕੀ ਝੋਲੀ 'ਚ ਤਾਂ ਨਹੀਂ ਪਾ ਦਿਓਗੇ ਸਾਨੂੰ ਸਾਰਿਆਂ ਨੂੰ, ਕਿਉਂਕਿ ਅੱਗੇ ਵੀ ਸਮੇਂ-ਸਮੇਂ ਤੇ ਜਿਵੇਂ ਵਿੱਚੋਂ ਨਿਕਲ ਕੇ ਹਨਾ akali dal ਵੀ ਬਣਦੇ ਰਹੇ, ਬਗਾਵਤ ਵੀ ਕਰਦੇ ਰਹੇ, ਤੇ ਬਾਅਦ ਦੇ ਵਿੱਚ ਜਦੋਂ ਸਮਾਂ ਆਇਆ ਜਾਂ ਬੀਬੀ ਜਗੀਰ ਕੌਰ ਰਾਣਾ ਦੀ ਆਪਾਂ
ਇੱਕ ਸਾਫ਼ ਗੱਲ, ਹਾਂ
ਗੱਠਜੋੜ ਇਲੈਕਸ਼ਨਾਂ 'ਚ ਹੀ ਹੁੰਦਾ ਜੀ।
ਗੱਲ ਕਰ ਲਈਏ, ਫੇਰ ਗੱਠਜੋੜ ਹੋ ਜਾਂਦੇ ਰਹੇ, ਉਹੋ ਜਿਹਾ ਸ਼ੰਕਾ ਹੈਗਾ।
ਮੈਂ ਬੇਨਤੀ ਕਰਾਂ, ਜਿਹੜਾ ਵੀ ਕੋਈ ਸੱਜਣ, ਜਾਂ ਮੈਂ ਵੀ ਕਿਉਂ ਨਾ ਹੋ, ਕੋਈ ਵੀ ਹੋਵੇ ਸਿੱਖ, akal takth sahib ਦੇ ਹੁਕਮਨਾਮੇ ਤੋਂ ਬੇਮੁਖ ਹੋ ਗਿਆ ਨਾ, ਉਹਦੇ ਨਾਲ ਕੋਈ ਸਮਝੌਤਾ ਨਹੀਂ,
ਹੂੰ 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 ਹੂੰ
ਠੀਕ ਹੈ।
ਨਾ ਰਾਜਸੀ ਹੋਵੇਗਾ, ਧਾਰਮਿਕ ਤਾਂ ਹੋਣਾ ਕੀ ਹੈ।
ਹੂੰ ਬਿਲਕੁਲ।
ਬੇਨਤੀ ਕਰਾਂ, ਉਹ ਸੱਜਣ ਲਾਂਭੇ ਹੋ ਜਾਣ, ਪਰੇ ਵੀ ਛੱਡ ਕੇ ਪਰੇ ਹੋ ਗਏ, ਕੋਈ ਹੋਰ ਜਿਹਨਾਂ ਮਰਜ਼ੀ ਪੋਲੀਟੀਕਲ ਸਮਝੌਤੇ ਏਜੰਡੇ ਤੇ ਹੁੰਦੇ ਹੁੰਦੇ ਨੇ, ਮੁੱਦਿਆਂ ਤੇ ਹੁੰਦੇ ਨੇ।
ਹੂੰ ਹੂੰ ਹੂੰ
ਪਰ ਦੁੱਖ ਦੀ ਗੱਲ ਹੈ ਜਿਹੜੀ ਤੁਸੀਂ ਗੱਲ ਕਰਕੇ ਹਟੇ ਹੋ, ਜਿਹੜੇ ਸਮਝੌਤੇ ਪਿੱਛੇ 20-22 ਸਾਲ ਚੱਲੇ ਵੀ, ਉਹ ਕਹਿਣ ਨੂੰ ਤਾਂ ਸਮਝੌਤੇ ਸੀਗੇ, ਪਰ ਉਹ ਜਾਤੀ ਸਮਝੌਤੇ ਸੀ ਜੀ, ਉਹ ਪਾਰਟੀ ਦੇ ਸਮਝੌਤੇ ਨਹੀਂ ਸੀ।
ਹੂੰ ਹੂੰ ਹੂੰ
ਉਹ ਰੌਲਾ ਉਦੋਂ ਪੈਂਦਾ ਰਿਹਾ ਵੀ ਸਮਝੌਤਾ ਪੰਜਾਬ ਦੇ ਮੁੱਦਿਆਂ ਤੇ ਕਿਉਂ ਨਹੀਂ ਕਰਦੇ, ਸਮਝੌਤਾ ਨਿੱਜੀ ਕਿਉਂ ਕਰਦੇ ਹੋ ਤੁਸੀਂ?
ਹੂੰ ਹੂੰ
ਨਿੱਜੀ ਕਿ ਮੈਨੂੰ ਵਜ਼ੀਰੀ ਦੇ ਦਿਓ, ਉਸ ਤੋਂ ਬਾਅਦ ਕੁਝ ਨਹੀਂ ਚਾਹੀਦਾ। ਪੰਜਾਬ ਦੇ ਚੰਡੀਗੜ੍ਹ ਦਾ ਪਾਣੀਆਂ ਦਾ ਮਸਲਾ, BBM ਦਾ ਮਸਲਾ, ਪੰਥ ਦੇ ਮਸਲੇ, ਉਹ ਕਿੱਥੇ ਗਏ ਸਾਡੇ?
ਹੂੰ
ਉਹਨਾਂ ਦੇ ਕਦੇ ਸਾਡੀ ਸਾਂਝ ਸੀ, ਉਹ ਕਿਉਂ ਨਾ ਹੱਲ ਕਰਾ ਸਕੇ ਜੀ?
ਹੂੰ ਹੂੰ
ਇਹ ਸੀ ਸਿਰਫ ਆਪਣੀ ਨਿੱਜੀ ਮਫਾਦ ਸੀ ਪੰਥ ਸਾਰਾ। ਤਾਂ ਮੈਂ ਕਹਿੰਦਾ ਵੀ ਪੰਥ ਦੀ ਪਾਰਟੀ ਤੋਂ ਪੰਥ ਹੀ ਨਾਰਾਜ਼ ਹੋ ਗਿਆ ਤੇ ਫਿਰ ਕਿਸਾਨੀ ਵੀ ਨਾਰਾਜ਼ ਹੋ ਗਈ।
ਹੂੰ ਬਿਲਕੁਲ ਜੀ। ਜੀ।
ਕਿਸਾਨਾਂ ਦੇ ਮਸਲੇ ਤੇ ਅਸੀਂ ਪਹਿਲਾਂ ਹੱਕ 'ਚ ਬੋਲੀ ਗਏ, ਫਿਰ ਅਸੀਂ ਵਾਦੇ ਗਏ। ਇਹ ਗੱਲਾਂ ਲੋਕ ਬੜੇ ਸਿਆਣੇ ਨੇ। ਹੁਣ ਤੁਸੀਂ ਸਾਰੀ ਗੱਲ ਸੁਣ, ਮੇਰੀ ਗੱਲ ਕਰਨ ਤੋਂ ਬਿਨਾਂ ਮੈਂ ਤਾਂ 100 ਗੁਣਾ ਸਿਆਣਾ ਇਹ ਵੀ ਸੱਜਣ ਹੋਊਗਾ, ਮੈਂ ਜਿੰਨਾ ਮਰਜ਼ੀ ਲੁਕੋਲਾਂ ਕਰ ਲੂੰ, ਅੱਜ ਨਹੀਂ ਕੱਲ੍ਹ ਨੰਗੀ ਹੋਊਗੀ।
ਹੂੰ
ਪਰ ਅੱਜ ਜੋ ਹਾਲਾਤ ਨੇ ਉਹ ਤੇ ਮੈਂ ਜ਼ਿਕਰ ਕਰ ਰਿਹਾ।
ਹੂੰ
ਇਹ ਪੰਥਕ ਧਿਰ ਨੂੰ ਮਜ਼ਬੂਤ ਕਰਨ ਵਾਸਤੇ ਜਿੰਨਾ ਪ੍ਰੈਸ਼ਰ ਕਰਨਾ, ਜਿੰਨਾ ਸਾਡੇ ਮਾਨਸਿਕ ਤੌਰ ਤੇ ਦਬਾਅ ਰਹਿੰਦਾ, ਵੀ ਵਿਦੇਸ਼ਾਂ 'ਚ ਵਸਦੇ ਸਿੱਖ ਨੇ ਜਿਹੜੇ ਹਮੇਸ਼ਾ akali dal ਨੂੰ ਮਾੜਾ ਕਹਿਣ ਲੱਗੇ ਸੀ, ਅੱਜ ਉਹ ਕਿਉਂ ਸਾਨੂੰ ਕਹਿੰਦੇ ਨੇ ਵੀ ਅਸੀਂ ਤੁਹਾਡੇ ਨਾਲ ਆ, ਆਨਲਾਈਨ ਲੱਖਾਂ ਦੀ ਭਰਤੀ ਦੂਜੀਆਂ ਸਟੇਟਾਂ 'ਚ ਵਸਣ ਵਾਲੇ ਵੀ ਹੁਣ ਜਿਹੜਾ ਹੁਕਮਨਾਮੇ ਮੁਤਾਬਕ ਤੁਸੀਂ ਇਹਦੇ ਮੁਤਾਬਕ ਜਿਹੜੀ ਮੈਂ ਦੱਸਿਆ ਵੀ ਇਹੀ ਏਜੰਡਾ ਹੋਊ ਸਾਡਾ, ਇਹੀ ਵਿਧਾਨ ਹੋਊਗਾ।
ਹੂੰ
ਫਿਰ ਇੱਕ ਏਜੰਡਾ ਉਦੋਂ ਪੇਸ਼ ਕਰਾਂਗੇ ਵੀ ਸਾਡਾ ਜਿਹੜਾ ਆਉਣ ਵਾਲਾ ਏਜੰਡਾ ਕੀ ਹੋਊ ਜਿਹਦੇ ਤੇ ਅਸੀਂ ਅੱਗੇ ਅੱਗੇ ਤੁਰਨਾ, ਔਰ ਸੰਗਤ ਦੀਆਂ ਭਾਵਨਾਵਾਂ ਦੇ ਮੁਤਾਬਕ ਏਜੰਡਾ ਤਿਆਰ ਹੋ ਰਿਹਾ। ਬਣ ਰਿਹਾ।
ਭਾਈ amritpal singh, ਸਰਦਾਰ ਸਿਮਰਨਜੀਤ ਸਿੰਘ ਮਾਨ, ਉਹ ਵੀ ਹਿੱਸਾ ਹੋ ਸਕਦੇ ਜੀ,
ਜਿਮਨੀ ਚੋਣ ਬਾਰੇ ਹੁਣ ਵੋਟਰ
ਮੈਂ ਦੱਸਾਂ ਜੀ, ਸ਼ਾਇਦ ਤੁਸੀਂ ਸੁਣਿਆ ਹੋਣਾ, ਅਸੀਂ 5 ਮੈਂਬਰੀ ਕਮੇਟੀ ਸਾਨੂੰ ਸੱਦਾ ਦਿੱਤਾ ਗਿਆ akali dal waris punjab de ਉਹਨਾਂ 5 ਮੈਂਬਰੀ ਕਮੇਟੀ ਨੇ, ਭਾਈ ਤਰਸੇਮ ਸਿੰਘ ਤੇ ਉਹਨਾਂ ਦੇ ਸਾਰੇ ਸਾਥੀਆਂ ਨੇ,
ਇਕੱਠੇ ਹੋ ਸਕਦੇ ਹੋ ਸਾਰੇ?
ਜੀ ਜੀ
ਭਾਈ ਅੰਮ੍ਰਿਤਪਾਲ ਜੀ, ਕਿ ਅਸੀਂ ਤੁਹਾਡਾ ਮੀਟਿੰਗ ਕਰਨੀ ਚਾਹੁੰਦੇ ਹਾਂ। ਆਪਾਂ ਘੱਟੋ ਘੱਟ ਧਾਰਮਿਕ ਖੇਤਰ ਦੇ ਵਿੱਚ ਸ਼੍ਰੋਮਣੀ ਕਮੇਟੀ ਚੋਣ ਆਵੇ, ਉਹਦੇ 'ਚ ਆਪਾਂ ਇੱਕ ਮਤ ਇਕੱਠੇ ਹੋ ਕੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਜੋ ਇੱਕੋ ਉਮੀਦਵਾਰ ਦੇਣਾ, ਆਪਸ ਵਿੱਚ ਨਾ ਟਕਰਾਈਏ ਤੇ ਕੋਈ ਜਿਹੜੀ ਕਾਬਜ਼ ਧਿਰ ਹੈ ਅੱਜ ਜਿਹਦੇ ਕਰਕੇ ਸਾਰੇ ਸਿਧਾਂਤ ਜਿਵੇਂ ਕਹਿੰਦੇ ਨੇ ਮਲੀਆ ਮੇਟ ਹੋ ਰਹੇ ਨੇ, ਇਹਨਾਂ ਨੂੰ ਲਾਹਿਆ ਜਾਵੇ। ਜਿਵੇਂ ਮਹੰਤ ਬਣ ਕੇ ਬਹਿ ਗਏ ਸੀ, ਇਹਨਾਂ ਨੂੰ ਲਾਹੁਣ ਦਾ ਮੌਕਾ ਹੁਣ ਆਉਣਾ, ਆਪਾਂ ਇਕੱਠੇ ਹੋਈਏ। ਸਾਡੇ ਉਹਨਾਂ ਨੇ ਦੋਨਾਂ ਦੀ ਸਾਡੀ ਸਹਿਮਤੀ ਇਸ ਗੱਲ ਨਾ ਹਾਂ, ਇਹ ਇਕੱਠੇ ਹੋ ਗਏ।
ਮੀਟਿੰਗ ਫੈਸਲਾ ਇਹ ਹੋਇਆ ਵੀ ਇਹ ਜੀ।
ਦੂਜੀ ਗੱਲ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨਾਲ ਕੋਈ 60-65% ਸਾਡੀ ਗੱਲ ਉਹਨਾਂ ਨਾਲ ਮੁੱਕ ਚੁੱਕੀ ਹੈ, ਉਹਨਾਂ ਨਾਲ ਵੀ ਸਮਝੌਤਾ।
ਜੀ ਤੇ ਮਾਨ ਦਲ
ਮਾਂ ਦੇਖੋ, ਉਹਨਾਂ ਕੋਲ ਸਾਡੀ ਪਹੁੰਚ ਨਹੀਂ, ਬੇਨਤੀ ਕਰਾਂਗੇ ਉਹਨਾਂ ਨੂੰ, ਬਾਕੀ ਉਹਨਾਂ ਦੀ ਮਰਜ਼ੀ ਹੋਊਗੀ, ਪਰ ਜਿਹੜੇ ਸੱਜਣ ਆਉਣੇ ਚਾਹੁੰਦੇ ਨੇ ਖੁੱਲ੍ਹ ਦਿਲੀ ਦੇ ਨਾਲ, ਉਹ ਚਾਹੁੰਦੇ ਨੇ ਵੀ ਪੰਥ ਇਕੱਠਾ ਹੋਵੇ, ਆਏ ਜਿਵੇਂ ਮਹੰਤਾਂ ਤੋਂ ਖਹਿੜਾ ਕਿਵੇਂ ਛੁਡਾਇਆ ਜਾਵੇ।
ਜੀ।
ਜਿਵੇਂ ਸਾਡੇ ਬਜ਼ੁਰਗ ਹੋਏ ਸੀ ਨਾ 1920 'ਚ ਇਕੱਠੇ akal takth sahib ਤੇ ਸਾਰੇ, ਮੇਰੇ ਥੋੜੇ ਗਿਲੇ ਸ਼ਿਕਵੇ ਨਹੀਂ, ਆਪਾਂ ਇਕੱਠੇ ਇੱਕ ਕਮੇਟੀ ਬਣਾਓ, ਇੱਕ akali dal ਇੱਕ ਵਲੰਟੀਅਰ ਫੋਰਸ ਬਣਾਓ, ਉਹਦੇ ਲਈ ਸੰਘਰਸ਼ ਕਰੋ। ਗੁਰਦੁਆਰੇ 5 ਸਾਲ ਖੂਨ ਡੋਲ੍ਹਵਾਂ ਇਤਿਹਾਸ ਮੈਂ ਜਿਵੇਂ ਪਿਛਲਾ ਜ਼ਿਕਰ ਕੀਤਾ ਤਾਂ ਆਜ਼ਾਦ ਹੋਏ ਨਾ, ਅੰਗਰੇਜ਼ ਨੂੰ ਮਜਬੂਰ ਹੋਣਾ ਪਿਆ।
ਜੀ।
ਸੋ ਆਉਣ ਵਾਲਾ ਸਮਾਂ ਇਹ ਆਵੇਗਾ।
ਕੋਈ ਜਿਮਨੀ ਚੋਣ ਬਾਰੇ ਵੀ ਕੋਈ ਆਪਣਾ ਉਮੀਦਵਾਰ ਉਤਾਰੋਗੇ?
ਹਾਂ, ਜਿਮਨੀ ਚੋਣ ਦਾ ਦੇਖੋ ਅਸੀਂ ਗੱਲ ਇਹ ਹੈ, ਸਾਡੀ ਇੱਛਾ ਇਹ ਹੈ ਵੀ ਇੱਕ ਸਾਂਝਾ ਪੰਥਕ ਉਮੀਦਵਾਰ, ਚਾਹੇ ਉਹ ਵਾਰਸ ਪੰਜਾਬ ਵਾਲੇ, ਚਾਹੇ ਅਸੀਂ ਵੀ ਹੋਈਏ, ਚਾਹੇ ਕੋਈ ਹੋਰ ਸੱਜਣ ਜਿਹੜੇ, ਉਹ ਅਸੀਂ ਅਜੇ ਵਿਚਾਰ ਕਰ ਰਹੇ ਹਾਂ, ਕਿਉਂਕਿ ਅਸੀਂ ਅਜੇ ਆਪਣੇ ਇਸ 'ਚ ਲੱਗੇ ਹਾਂ, ਜ਼ਿਆਦਾ ਧਿਆਨ ਇੱਧਰ ਰੱਖਿਆ ਵੀ ਇਹਨੂੰ ਸਮੇਂ ਸਿਰ ਆਪਣੇ ਨੂੰ ਸਮਾਪਤ ਕਰ ਲਈਏ।
ਜੀ
11 ਤਰੀਕ ਨੂੰ ਗੁਰੂ ਕਿਰਪਾ ਕਰੇ ਪ੍ਰਧਾਨ ਚੁਣਿਆ ਤੇ ਜਥੇਬੰਦੀ ਉਸੇ ਮਹੀਨੇ ਵਿੱਚ ਸਾਡੀ ਪੂਰੀ ਹੋ ਜੂ।
ਜੀ।
ਉਹਦੇ ਵਿੱਚ ਆ ਵੀ ਫਿਰ ਮੋਰ ਮੇਰਾ ਖਿਆਲ ਆ ਵੀ ਅਕਤੂਬਰ ਦੇ ਵਿੱਚ ਮੇਰਾ ਖਿਆਲ ਸ਼ਾਇਦ ਉਹ ਚੋਣ ਆਏਗੀ।
ਜੀ।
ਉਹ ਤੋਂ ਪਹਿਲਾਂ ਪਹਿਲਾਂ ਫਿਰ ਇੱਕ ਪੰਥਕ ਉਮੀਦਵਾਰ ਵੀ ਅਸੀਂ ਦੇਖ ਰਹੇ ਹਾਂ, ਭਾਵੇਂ ਕੋਈ ਹੋਵੇ, ਜਿਵੇਂ ਕਹਿ ਲਈਏ ਸਾਂਝਾ, ਉਹਦੇ ਤੇ ਪੂਰਾ ਸਾਰੇ ਪੰਥ ਨਵਾਂ ਚਿਹਰਾ, ਨਵਾਂ।
ਜੀ। ਨਵਾਂ ਚਿਹਰਾ ਹੋਏਗਾ, ਨਵਾਂ ਚਿਹਰਾ।
ਸਾਡੇ ਜਿਹੜੇ ਜਿੰਨੇ ਅਹੁਦੇਦਾਰ ਵੇਖ ਦੇਖੋ, ਜੋਸ਼ ਤੇ ਹੋਸ਼ ਇਕੱਠਾ ਹੋ ਕੇ ਹੀ ਮੋਰਚਾ ਫਤਿਹ ਹੁੰਦਾ। ਜਵਾਨੀ ਵੀ ਹੈ, ਨੌਜਵਾਨੀ ਵੀ ਆਏਗੀ, ਨਵੇਂ ਚਿਹਰੇ ਵੀ ਆਉਣੇ ਨੇ, ਬੀਬੀਆਂ ਵੀ ਆਉਣੀਆਂ ਨੇ, ਔਰ ਬਜ਼ੁਰਗ ਵੀ ਸਾਡੇ ਵਰਗੇ ਨੇ ਪਿੱਛੇ ਬੜੇ ਸਲਾਹਾਂ ਦੇਣ ਵਾਲੇ ਨੇ, ਉਹ ਵੀ ਹੋਣਗੇ, ਕਿਉਂਕਿ ਜੋਸ਼ ਤੇ ਹੋਸ਼ ਇਕੱਠੇ ਹੋਣ ਨਾ ਤਾਂ ਬੈਲੈਂਸ ਬਣ ਕੇ ਚੱਲਦਾ ਹੈ ਕਿ ਨਹੀਂ।
ਬਿਲਕੁਲ ਬਿਲਕੁਲ।
ਇਸ ਕਰਕੇ ਇਹ ਸਾਡਾ ਏਜੰਡਾ ਹੈ ਆਉਣ ਵਾਲਾ ਸਮਾਂ।
ਜੀ।
ਇਹ ਸਾਡਾ ਵਿਧਾਨ ਤੌਰ ਤੇ ਅਸੀਂ ਸੋਚ ਰਹੇ ਵੀ ਇੱਦਾਂ ਦੀ ਇਸ ਬਣਤਰ ਉਹਦੀ ਹੋਣੀ ਚਾਹੀਦੀ ਹੈ।
ਜੀ, ਧੰਨਵਾਦ ਜੀ। ਥੋੜੇ ਸਮੇਂ ਦੇ ਵਿੱਚ ਸਰਦਾਰ ਸਾਹਿਬ ਨੇ ਬੜੀਆਂ ਵਧੇਰੇ ਜਾਣਕਾਰੀਆਂ ਦਿੱਤੀਆਂ।
ਔਰ ਇਹਨਾਂ ਨੇ ਕਹਿ ਦਿੱਤਾ ਵੀ ਕਹਿੰਦੇ ਵੀ ਦੂਜਿਆਂ ਨੂੰ ਹਟ ਕੇ ਸਾਡਾ ਵਿਧਾਨ ਸੰਵਿਧਾਨ ਹੋਏਗਾ, ਪ੍ਰਧਾਨ ਕੇ ਇਲੈਕਸ਼ਨ ਨਹੀਂ ਲੜੇਗਾ ਔਰ ਬੜਾ ਕੁਝ ਅਜੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੱਸਿਆ ਜਾਏਗਾ। ਔਰ ਇਹਨਾਂ ਨੇ ਇਹ ਵੀ ਕਹਿ ਦਿੱਤਾ, ਜਿਮਨੀ ਚੋਣ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਸਲਾਹ ਕਰਕੇ ਜਿਹੜੀਆਂ ਪੰਥਕ ਸੁਹਿਰਦ ਲੋਕ ਨੇ, ਜਿਹੜੇ ਪੰਥ ਦਰਦੀ ਨੇ, ਉਹਨਾਂ ਨਾਲ ਵਿਚਾਰ ਕਰਕੇ ਨਵਾਂ ਚਿਹਰਾ, ਬੇਦਾਗ ਚਿਹਰਾ ਮੈਦਾਨ ਦੇ ਵਿੱਚ ਉਤਾਰਿਆ ਜਾਏਗਾ। ਔਰ ਜਿੱਤ ਇਹ ਅਕਾਲ ਪੁਰਖ ਦੇ ਹੱਥ ਦੇ ਵਿੱਚ, ਭਵਿੱਖ ਦੇ ਹੱਥ ਦੇ ਵਿੱਚ। ਨਵੇਂ ਮੁੱਦੇ ਤੇ ਨਵੀਂ ਸ਼ਖਸੀਅਤ ਨਾਲ ਬਹੁਤ ਜਲਦੀ ਆਪਦੇ ਰੂਬਰੂ ਨੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।